ਅੱਜ ਆਪਾਂ ਜਮਾਤ ਨੌਵੀਂ ਦੇ ਜੁਲਾਈ ਅਗਸਤ ਦੇ ਸਿਲੇਬਸ ਦਾ ਏ ਪੇਪਰ ਦਾ ਥੋੜ੍ਹਾ ਜਿਹਾ ਕੰਮ ਯਾਦ ਕਰਨਾ ਆਪਾਂ ਨੇ। ਸਭ ਤੋਂ ਪਹਿਲਾਂ ਆਪਾਂ ਕੰਮ ਯਾਦ ਕਰਾਂਗੇ ਸਮੇਂ ਦਾ ਅਰਘ। ਇਸ ਲੇਖ ਦਾ ਅਸੀਂ ਸਾਰ ਲਿਖਾਂਗੇ। ਇੱਕ ਸਾਧੂ ਨੇ ਨਗਰ ਵਿੱਚ ਕੁਝ ਮੜੀਆਂ ਵੇਖੀਆਂ, ਜਿਨ੍ਹਾਂ ਉੱਪਰ ਉਸ ਦੀ ਉਮਰ 2 ਸਾਲ ਤੋਂ ਲੈ ਕੇ 5 ਸਾਲ ਤੱਕ ਲਿਖੀ ਹੋਈ ਸੀ। ਨਗਰ ਵਿੱਚ ਜਦੋਂ ਸਾਧੂ ਨੇ ਜਾ ਕੇ ਪੁੱਛਿਆ ਕਿ ਇੱਥੇ ਮਰਨ ਵਾਲੇ ਬੰਦਿਆਂ ਦੀ ਉਮਰ 5 ਸਾਲ ਤੱਕ ਦੀ ਹੈ ਤੇ ਕੋਈ ਵੱਡੀ ਉਮਰ ਦਾ ਨਹੀਂ ਮਰਦਾ, ਇੱਥੇ ਸਾਰੇ ਬੱਚੇ ਹੀ ਮਰਦੇ ਹੈ। ਤਾਂ ਪਿੰਡ 'ਚੋਂ ਪਤਾ ਉਸ ਨੂੰ ਲੱਗਿਆ ਕਿ ਇਹ ਉਮਰ ਜਿਹੜੀ ਹੈਗੀ ਹੈ, ਇਹ ਸ਼ੁਭ ਕੰਮ ਕਰਨ ਦੀ ਉਮਰ ਹੈਗੀ ਹੈ, ਚੰਗੇ ਕਰਮਾਂ ਦੀ ਉਮਰ ਹੈਗੀ ਹੈ। ਸ਼ੁਭ ਕਰਮਾਂ ਦਾ ਪਤਾ ਉਸ ਦੇ ਨਿੱਜੀ ਖਾਤੇ ਤੋਂ ਲੱਗਦਾ ਹੈ, ਜਿਸ ਵਿੱਚ ਉਸ ਨੇ ਆਪ ਸ਼ੁਭ ਕਰਮ ਕਰਕੇ ਜਿਹੜਾ ਸਮਾਂ ਖਰਚਿਆ, ਉਹ ਲਿਖਿਆ ਹੁੰਦਾ ਹੈ। ਇਸ ਕਰਕੇ ਮਨੁੱਖ ਨੂੰ ਚਾਹੀਦਾ ਹੈ ਕਿ ਉਹ ਸਮੇਂ ਨੂੰ ਬਹੁਤ ਬਹੁਮੁੱਲਾ ਸਮਝ ਕੇ ਇਸ ਦੀ ਕਦਰ ਕਰੇ ਅਤੇ ਚੰਗੇ ਪੁੰਨ ਕਰੇ, ਪੁੰਨ ਕਰਨ ਦਾ ਯਤਨ ਕਰੇ ਅਤੇ ਸਮਾਂ ਨਾ ਨਸ਼ਟ ਕਰੇ, ਤਾਂ ਕਿ ਆਪਣਾ ਪਰਲੋਕ ਸਵਾਰ ਸਕੇ। ਬੱਚਿਓ, ਆਪਣਾ ਜਿਹੜਾ ਲੇਖ ਸੀਗਾ ਸਮੇਂ ਦਾ ਅਰਘ ਖਤਮ ਹੋ ਗਿਆ।